यार मैं नहीं हिल रहा भाई, मैडम। नहीं नहीं, आगे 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 नहीं आगे।
सर, आज meeting है सर, क्या कुछ कहेंगे सर?
ਕੀ ਕਹੋਗੇ ਅੱਜ ਦੀ meeting
meeting के बारे ਕੀ ਕਹੋਗੇ ਸਰ?
meeting ਦੇ ਬਾਅਦ ਕਵਾਂਗੇ।
ਤਿੰਨ ਦਿਨ ਦਾ ਸਮਾਂ ਦਿੱਤਾ ਗਿਆ ਸੀ, ਹਾਲੇ ਤੱਕ ਅਸਤੀਫੇ ਨਹੀਂ ਮਨਜ਼ੂਰ ਹੋਏ।
ਦੇਖੋ, ਆਹ ਹੁਣ ਵਰਕਿੰਗ ਕਮੇਟੀ ਦੀ meeting ਹੈ, ਇਹਦੇ 'ਚ ਮੈਟਰ ਟੇਕ ਅਪ ਹੋਊਗਾ, ਕੀ ਫੈਸਲਾ ਕਰਦੀ ਹੈ ਵਰਕਿੰਗ ਕਮੇਟੀ, ਉਦੋਂ ਪਤਾ ਲੱਗ ਜਾਊਗਾ। ਹਾਂਜੀ, ਬਾਕੀ ਤਿੰਨ ਦਿਨ ਦਾ ਦੇਖੋ, ਇੱਕ ਗੱਲ ਬੜੀ ਸਪਸ਼ਟ ਰੱਖ ਲਓ ਕਿ politics aside, as a Sikh ਸਾਡੀ ਹਰ ਰਿਸਪੈਕਟ ਆ ਸ਼੍ਰੀ ਅਕਾਲ ਤਖਤ ਸਾਹਿਬ ਲਈ, ਤੇ ਕਦੇ ਵੀ ਕੋਈ ਕੋਸ਼ਿਸ਼ ਬਤੌਰ ਸਿੱਖ ਨਹੀਂ ਹੋਊਗੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਦਿੱਤੇ ਆਦੇਸ਼ ਜਾਂ ਸੰਦੇਸ਼ ਦੀ ਕਿਸੇ ਤਰ੍ਹਾਂ ਦੀ ਵੀ ਅਵਗਿਆ ਹੋਵੇ। ਜਿਹੜਾ ਤਿੰਨ ਦਿਨ ਦਾ ਸੀ ਟਾਈਮ ਵਧਾਤਾ ਸੀ, ਉਸ ਤੋਂ ਬਾਅਦ ਫਿਰ ਅਸੀਂ ਸਿੰਘ ਸਾਹਿਬ ਨੂੰ ਮਿਲੇ ਸੀ ਸੋਲਾਂ ਤਰੀਕ ਨੂੰ ਮਾਛੀਵਾੜਾ ਸਾਹਿਬ, ਤੇ ਉੱਥੇ ਉਹਨਾਂ ਨਾਲ ਜਿਹੜਾ ਵਿਚਾਰ ਵਟਾਂਦਰਾ ਹੋਇਆ ਸੀ, ਉਸ ਤੋਂ ਬਾਅਦ ਵੀ ਇੰਪਲਾਈਡ ਸੀਗਾ ਕਿ ਜਿੰਨਾ ਚਿਰ ਇਹ ਸੌਰਟ ਆਊਟ ਨਹੀਂ ਹੁੰਦਾ, ਪਰ ਉਹਨਾਂ ਨੇ ਇਹ ਇੱਛਾ ਉਹਨਾਂ ਦੀ ਜ਼ਰੂਰ ਸੀ ਕਿ ਜਲਦੀ ਹੋ ਜਾਵੇ।
ਕੀ ਅੱਜ ਅਸਤੀਫੇ ਮਨਜ਼ੂਰ ਹੋ ਜਾਣਗੇ ਜੀ?
ਕੋਰਟ ਲੱਗਣ ਤੋਂ ਪਹਿਲਾਂ ਫੈਸਲਾ ਪੁੱਛਦੇ ਪਏ।
ਗੁਰਪ੍ਰਤਾਪ ਵਡਾਲਾ ਉਹਨਾਂ ਦੇ ਬਿਆਨ ਨੂੰ ਕਿਵੇਂ ਦੇਖਦੇ ਹੋ? ਉਹਨਾਂ ਨੇ, ਗੁਰਪ੍ਰਤਾਪ ਵਡਾਲਾ ਨੇ ਆਪਣਾ ਜਿਹੜਾ ਬਿਆਨ ਦਿੱਤਾ, ਉਸ ਉੱਤੇ ਗੱਲ ਕੀਤੀ, ਗੈਰ ਸਿੱਖ ਤੋਂ ਰਾਏ ਲੈ ਕੇ ਅਕਾਲ ਤਖਤ ਸਾਹਿਬ ਜਾ ਰਹੇ।
ਹਾਂਜੀ, ਮੈਂ ਤਾਂ ਮੈਂ ਤਾਂ ਇੰਨਾ ਹੀ ਕਹਿ ਸਕਦਾ, ਮੈਨੂੰ ਤਰਸ ਆਉਂਦਾ ਉਹਨਾਂ ਤੇ ਕਿ ਉਹ ਸਿੱਖ ਪਤਾ ਨਹੀਂ ਕਿਹਦੇ ਐ।
ਥੱਲੇ ਕਰ ਲਾ ਯਾਰ।
ਜਦ ਗੱਲ ਮੈਨੂੰ ਤਾਂ ਗੁਰਬਾਣੀ ਦੀਆਂ ਦੋ ਤੁਕਾਂ ਆਉਂਦੀਆਂ, ਸਭੇ ਸਾਂਝੀ ਵਾਲ ਸਦਾਇਣ ਕੋਈ ਨਾ ਦਿਸੇ ਬਾਹਰਾ ਜੀਓ। ਉਹ ਗੱਲ ਹਿੰਦੂ ਸਿੱਖਾਂ ਦੀ ਕਰਦੇ ਆ। ਮੈਂ ਕਹਿੰਦਾ ਵਡਾਲਾ ਸਾਹਿਬ ਨੂੰ ਮੁਬਾਰਕ, ਪਰ ਨਾ ਤਾਂ ਹਿੰਦੂ ਦੀ ਵੋਟ ਲੈਣਾ, ਨਾ ਹਿੰਦੂ ਤੋਂ ਇਲਾਜ ਕਰਾਉਣਾ, ਨਾ ਹਿੰਦੂ ਵਕੀਲ ਕਰਨਾ, ਤੇ ਬਾਈ ਚਾਂਸ ਜੇ ਤੁਹਾਡੇ ਘਰ ਦੇ ਦੇ ਕਿਸੇ ਦਾ ਕੋਈ ਪਤਾ ਤਾਂ ਵਾਲ ਕੱਟਿਆ, ਉਹਦੇ ਨਾਲ ਸਾਂਝ ਨਾ ਰੱਖਣਾ, ਫੇਰ ਤੁਹਾਡਾ ਗੱਲ 'ਚ ਵਜ਼ਨ ਹੈ। ਇਹ ਹਲਕੀਆਂ ਗੱਲਾਂ ਨੇ ਜਿਹੜੀਆਂ ਕਿਸੇ ਵੀ ਮੈਚੁਰ ਪੋਲੀਟੀਕਲ ਬੰਦੇ ਨੂੰ ਕਰਨੀਆਂ ਨਹੀਂ ਚਾਹੀਦੀਆਂ।
ਗਰੇਵਾਲ ਸਾਹਿਬ, ਇਹ ਇਹ ਗੱਲਾਂ ਚੱਲ ਰਹੀਆਂ ਨੇ, ਕਹਿੰਦੇ ਵਰਕਿੰਗ ਕਮੇਟੀ ਜਿਹੜੀ ਹੈ ਉਹ ਅਸਤੀਫਾ ਮਨਜ਼ੂਰ ਕਰੇਗੀ, ਬਾਅਦ ਦੇ ਵਿੱਚ ਡੈਲੀਗੇਟ ਜਿਹੜੇ ਨੇ ਮੁੜ ਤੋਂ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਚੁਣਨਗੇ।
ਕੋਰਟ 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 ਦੀ ਕੋਰਟ
ਕੌਣ ਕਹਿੰਦਾ ਹੈ
ਇਸ ਤਰ੍ਹਾਂ ਦੀ ਗੱਲਾਂ ਜਿਹੜੀਆਂ ਸਿਆਸਤ ਦੇ ਵਿੱਚ ਦੁਬਾਰਾ ਤੋਂ ਸ਼ੁਰੂ ਹੋ ਗਈਆਂ ਨੇ ਜੀ।
ਇਹ? ਇੱਕ ਇੱਕ ਨਹੀਂ, ਇੱਕ ਤਾਂ ਮੇਰੀ ਗੱਲ ਸੁਣੋ, ਜੇ ਤਾਂ ਤੁਹਾਨੂੰ ਜਿਹੜੇ ਆਂਦੀ ਆ ਜਿਨ੍ਹਾਂ ਤੋਂ ਗੱਲਾਂ ਸੁਣੀਆਂ ਉਹਨਾਂ ਦੀ ਕ੍ਰੈਡੀਬਿਲਟੀ ਹੈਗੀ ਹੈ, ਫਿਰ ਤਾਂ ਯਕੀਨ ਕਰ ਲਓ, ਤੇ ਬਾਕੀ ਕਹਿਣ ਨੂੰ ਤਾਂ ਦੁਨੀਆ ਕਈ ਕੁਛ ਕਹੀ ਜਾਂਦੀ ਹੈ।
ਤੁਹਾਡੇ ਵਿਰੋਧੀ ਜਿਹੜੇ ਨੇ ਇਸ ਤਰ੍ਹਾਂ।
ਨਹੀਂ, ਤੁਸੀਂ ਕਿਹਾ ਵੀ ਕੋਰਟ ਲੱਗੀ ਨਹੀਂ, ਕੋਰਟ ਨਾ ਲੱਗਣ ਦੀ ਗੱਲ ਤਾਂ ਕੀਤੀ ਕਿਉਂਕਿ ਜਥੇਦਾਰ ਸਾਹਿਬ ਨੇ ਕਿਹਾ ਤਾਂ ਵੀ ਤਿੰਨ ਮੇਰੇ ਕਿ ਤਿੰਨ ਦਿਨਾਂ ਦੇ ਅੰਦਰ ਅੰਦਰ ਅਸਤੀਫੇ ਮਨਜ਼ੂਰ ਕੀਤੇ ਜਾਣ।
ਤਿੰਨ, ਦੇਖੋ ਮੇਰੀ ਇੱਕ ਗੱਲ ਸੁਣੋ, ਸੁਪਰੀਮ ਕੋਰਟ ਵੀ ਹਰ ਕੋਰਟ ਕੋਲ ਅਖਤਿਆਰਾਤ ਹੁੰਦਾ ਹੈਗਾ, ਟਾਈਮ ਗ੍ਰਾਂਟ ਕਰਦੇ ਰਹਿੰਦੀਆਂ ਨੇ, ਟਾਈਮ ਗ੍ਰਾਂਟ ਕਰਦੀਆਂ ਰਹਿੰਦੀਆਂ, ਐਕਸਟੈਂਡ ਕਰਦੀਆਂ ਰਹਿੰਦੀਆਂ। ਸਾਨੂੰ ਪੂਰਨ ਸਤਿਕਾਰ ਹੈ ਸਿੰਘ ਸਾਹਿਬ ਦਾ, ਤੇ ਜੋ ਅਸੀਂ ਕਰਿਆ ਹੈਗਾ ਉਹ ਸਿੰਘ ਸਾਹਿਬ ਦੇ ਧਿਆਨ 'ਚ ਲਿਆ ਕੇ ਕੀਤਾ।
ਸਮਝੇ? हाँ जी, हाँ, घबराओ ना। तो देखो, वर्किंग कमेटी की meeting जो मुझे पता चला है कि वो इस्तीफे के लिए कंसिडर करेगी। क्या डिसीजन होता है तो उधर ही पता चलेगा। हाँ हाँ
तो सुखबीर सिंह बादल के इस्तीफे को लेकर चर्चा होगी सर?
हाँ, होगी होगी चर्चा होगी।